ਹੈਲੋ ਡੀਅਰ ਸਟੂਡੈਂਟਸ, ਸਵਾਗਤ ਕਰਦੇ ਹਾਂ ਜੀ ਸਾਡੇ YouTube channel Vishwas studies ਤੇ। ਤਾਂ ਸਟੂਡੈਂਟਸ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੀਜੀ ਤੋਂ ਲੈ ਕੇ ਪੰਜਵੀਂ ਤੱਕ ਜੋ mission samrath ਚੱਲ ਰਿਹਾ ਬੇਟੇ, ਉਸ ਦੀਆਂ ਪੰਜਾਬੀ ਦੀਆਂ ਵਰਕਸ਼ੀਟਸ ਤੁਹਾਨੂੰ ਕਰਵਾਵਾਂਗੇ। ਇੰਗਲਿਸ਼ ਦੀਆਂ ਆਪਾਂ ਸਾਰੀ ਵਰਕਸ਼ੀਟਸ ਕਰਵਾ ਚੁੱਕੇ ਹਾਂ, ਪੰਜਾਬੀ ਦੀਆਂ ਵੀ ਲਗਭਗ ਕਰਵਾ ਚੁੱਕੇ ਹਾਂ। ਜੇਕਰ ਤੁਸੀਂ ਉਹ ਵੀਡੀਓਜ਼ ਨਹੀਂ ਦੇਖੀਆਂ ਤਾਂ ਲਿੰਕ ਮੈਂ ਕਮੈਂਟ ਦੇ ਵਿੱਚ ਦਿੱਤਾ ਹੋਇਆ, ਤੁਸੀਂ ਜ਼ਰੂਰ ਦੇਖਣਾ। ਇਸ ਦੇ ਨਾਲ ਹੀ ਆਓ ਸਟੂਡੈਂਟਸ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵਰਕਸ਼ੀਟ ਜਾਨਵਰਾਂ ਪ੍ਰਤੀ ਪਿਆਰ। ਤਾਂ ਸੁਣੋ, ਰੋਲ ਨੰਬਰ ਦੋ, ਰੋਲ ਨੰਬਰ ਦੋ, ਰੋਲ ਨੰਬਰ ਦੋ ਜਸਮੀਤ ਸਿੰਘ। ਜਦੋਂ ਤਿੰਨ ਵਾਰ ਰੋਲ ਨੰਬਰ ਬੋਲਣ ਤੇ ਵੀ ਜਸਮੀਤ ਨਾ ਬੋਲਿਆ ਤਾਂ ਮਨਦੀਪ ਮੈਡਮ ਦੇ ਪੁੱਛਣ ਤੇ ਬੱਚਿਆਂ ਨੇ ਦੱਸਿਆ ਕਿ ਕੱਲ੍ਹ ਉਸਨੂੰ ਸਕੂਲੋਂ ਘਰ ਜਾਂਦਿਆਂ ਸਮੇਂ ਕੁੱਤੇ ਨੇ ਵੱਢ ਲਿਆ। ਨਰਿੰਦਰ ਤੇ ਜਸਮੀਤ ਰੋਜ਼ ਇਕੱਠੇ ਹੀ ਘਰ ਜਾਂਦੇ ਸਨ। ਗੁਰਵੀਰ ਨੇ ਦੱਸਿਆ ਕਿ ਕੱਲ੍ਹ ਜਦੋਂ ਘਰ ਜਾ ਰਹੇ ਸਨ ਤਾਂ ਜਸਮੀਤ ਨੇ ਗਲੀ 'ਚ ਬੈਠੇ ਕੁੱਤੇ ਦੇ ਰੋੜਾ ਚੁੱਕ ਕੇ ਮਾਰਿਆ। ਰੋੜਾ ਵੱਜਣ ਤੇ ਕੁੱਤਾ ਭੌਂਕਣ ਲੱਗਿਆ, ਪਰ ਜਸਮੀਤ ਨੇ ਫਿਰ ਉਸਦੇ ਵੱਡਾ ਰੋੜਾ ਮਾਰਿਆ ਤਾਂ ਕੁੱਤੇ ਨੇ ਗੁੱਸੇ ਵਿੱਚ ਜਸਮੀਤ ਦੀ ਲੱਤ ਫੜ ਲਈ। ਕੁੱਤੇ ਦੇ ਦੰਦ ਉਸਦੀ ਲੱਤ ਵਿੱਚ ਖੁੱਭ ਗਏ। ਗਲੀ ਵਿੱਚੋਂ ਲੰਘ ਰਹੇ ਇੱਕ ਬਜ਼ੁਰਗ ਨੇ ਉਸਨੂੰ ਬਚਾਇਆ। ਉਸਦੇ ਟੀਕੇ ਲੱਗੇ ਹਨ, ਪੱਟੀ ਵੀ ਹੋਈ ਹੈ। ਅਧਿਆਪਕ ਨੇ ਬੱਚਿਆਂ ਨੂੰ ਦੱਸਿਆ ਕਿ ਇਹ ਜਾਨਵਰ ਸਾਡੇ ਆਸ-ਪਾਸ ਰਹਿੰਦੇ ਹਨ, ਸਾਨੂੰ ਨੁਕਸਾਨ ਨਹੀਂ ਪਹੁੰਚਾਉਂਦੇ। ਜੇਕਰ ਅਸੀਂ ਇਹਨਾਂ ਨੂੰ ਤੰਗ ਕਰਦੇ ਹਾਂ ਜਾਂ ਮਾਰਦੇ ਹਾਂ ਤਾਂ ਇਹ ਸਾਡੇ ਤੇ ਹਮਲਾ ਕਰ ਸਕਦੇ ਹਨ। ਕਈ ਵਾਰ ਇਸ ਨਾਲ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਸਾਨੂੰ ਕਦੇ ਵੀ ਜਾਨਵਰਾਂ ਨੂੰ ਛੇੜਨਾ ਨਹੀਂ ਚਾਹੀਦਾ। ਸਾਰੇ ਬੱਚਿਆਂ ਨੇ ਅਧਿਆਪਕ ਨਾਲ ਵਾਅਦਾ ਕੀਤਾ ਕਿ ਉਹ ਅੱਗੇ ਤੋਂ ਕਦੇ ਵੀ ਕਿਸੇ ਜਾਨਵਰ ਨੂੰ ਤੰਗ ਨਹੀਂ ਕਰਨਗੇ, ਸਗੋਂ ਉਹਨਾਂ ਦੀ ਸੰਭਾਲ ਕਰਨਗੇ। ਤਾਂ ਇਹ ਸੀ ਬੇਟੇ ਕਹਾਣੀ। ਅੱਗੇ ਦੇਖੋ, ਜਸਮੀਤ ਸਕੂਲ ਕਿਉਂ ਨਹੀਂ ਸੀ ਆਇਆ? ਜਸਮੀਤ ਸਕੂਲ ਇਸ ਕਰਕੇ ਨਹੀਂ ਸੀ ਆਇਆ ਕਿਉਂਕਿ ਉਸ ਨੂੰ ਕੁੱਤੇ ਨੇ ਵੱਢ ਲਿਆ ਸੀ। ਨੈਕਸਟ ਹੈ ਜੀ, ਕੁੱਤੇ ਨੇ ਜਸਮੀਤ ਨੂੰ ਕਿਉਂ ਵੱਢਿਆ ਸੀ? ਕੁੱਤੇ ਨੇ ਜਸਮੀਤ ਨੂੰ ਇਸ ਲਈ ਵੱਢਿਆ ਕਿਉਂਕਿ ਜਸਮੀਤ ਨੇ ਕੁੱਤੇ ਨੂੰ ਦੋ ਵਾਰ ਰੋੜਾ ਮਾਰਿਆ ਸੀ। ਅਧਿਆਪਕ ਨੇ ਬੱਚਿਆਂ ਨੂੰ ਜਾਨਵਰਾਂ ਨਾਲ ਕਿਹੋ ਜਿਹਾ ਵਿਵਹਾਰ ਕਰਨ ਲਈ ਕਿਹਾ? ਅਧਿਆਪਕ ਨੇ ਬੱਚਿਆਂ ਨੂੰ ਸਮਝਾਇਆ ਕਿ ਸਾਨੂੰ ਜਾਨਵਰਾਂ ਨੂੰ ਛੇੜਨਾ ਨਹੀਂ ਚਾਹੀਦਾ, ਸਗੋਂ ਇਹਨਾਂ ਨੂੰ ਪਿਆਰ ਕਰਨਾ ਚਾਹੀਦਾ ਹੈ। ਅਗਲਾ ਹੈ, ਤੁਸੀਂ ਆਪਣੇ ਘਰ ਦੇ ਨੇੜੇ ਘੁੰਮਦੇ ਜਾਨਵਰਾਂ ਲਈ ਕੀ ਕਰ ਸਕਦੇ ਹੋ? ਅਸੀਂ ਆਪਣੇ ਘਰ ਦੇ ਨੇੜੇ ਘੁੰਮਦੇ ਜਾਨਵਰਾਂ ਨੂੰ ਰੋਟੀ ਪਾ ਸਕਦੇ ਹਾਂ, ਲੋੜ ਪੈਣ ਤੇ ਉਹਨਾਂ ਦੀ ਮਦਦ ਕਰ ਸਕਦੇ ਹਾਂ।
ਨੈਕਸਟ ਹੈ ਬੇਟੇ ਵਿਰੋਧੀ ਸ਼ਬਦ, ਕੱਲ੍ਹ ਦਾ, ਅੱਜ, ਗੁੱਸਾ, ਖੁਸ਼ੀ, ਨੁਕਸਾਨ, ਫਾਇਦਾ, ਫੜਨਾ, ਛੱਡਣਾ। ਨੈਕਸਟ ਹੈ ਬੇਟੇ ਵਾਕ ਬਣਾਉਣੇ ਆਪਾਂ। ਰੋਜ਼, ਸਾਨੂੰ ਰੋਜ਼ ਕਸਰਤ ਕਰਨੀ ਚਾਹੀਦੀ ਹੈ। ਹਮਲਾ, ਭਾਰਤੀ ਸੈਨਿਕਾਂ ਨੇ ਦੁਸ਼ਮਣ ਤੇ ਹਮਲਾ ਕਰ ਦਿੱਤਾ। ਖਤਰਾ, ਮੈਨੂੰ ਖਤਰਾ ਮਹਿਸੂਸ ਹੋ ਰਿਹਾ ਹੈ। ਵਾਅਦਾ, ਉਸਨੇ ਵਾਅਦਾ ਕੀਤਾ ਕਿ ਉਹ ਹਮੇਸ਼ਾ ਸੱਚ ਬੋਲੇਗਾ। ਨੁਕਸਾਨ, ਸਾਨੂੰ ਜਾਨਵਰਾਂ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ। ਨੈਕਸਟ ਹੈ ਬੇਟੇ ਅਮਨ ਦਾ ਬਗੀਚਾ। ਤਾਂ ਦੇਖੋ, ਇਹ ਹੈ ਅਮਨ, ਠੀਕ ਹੈ ਜੀ। ਅਮਨ ਗਰਮੀ ਦੀਆਂ ਛੁੱਟੀਆਂ ਵਿੱਚ ਆਪਣੀ ਮਾਸੀ ਦੇ ਘਰ ਗਈ। ਉੱਥੇ ਉਹ ਆਪਣੀ ਸਹੇਲੀ ਹਿਮਾਂਸ਼ੀ ਨੂੰ ਮਿਲਣ ਉਸਦੇ ਘਰ ਗਈ। ਇਸ ਵਾਰ ਉਸਦਾ ਘਰ ਕੁਝ ਬਦਲਿਆ ਬਦਲਿਆ ਲੱਗ ਰਿਹਾ ਸੀ। ਹਿਮਾਂਸ਼ੀ ਦੇ ਘਰ ਇੱਕ ਛੋਟਾ ਜਿਹਾ ਬਗੀਚਾ ਸੀ, ਜਿਸ ਵਿੱਚ ਵੰਨ ਸੁਵੰਨੇ ਫੁੱਲ ਲੱਗੇ ਸਨ। ਅਮਨ ਫੁੱਲਾਂ ਨੂੰ ਦੇਖਦੀ ਹੀ ਰਹੀ। ਉਸ ਨੂੰ ਫੁੱਲ ਬਹੁਤ ਸੋਹਣੇ ਲੱਗਦੇ ਸਨ। ਉਸਨੇ ਆਪਣੇ ਮਨ ਵਿੱਚ ਸੋਚਿਆ, ਕਾਸ਼ ਮੈਂ ਵੀ ਇੱਕ ਫੁੱਲਾਂ ਦੀ ਕਿਆਰੀ ਬਣਾ ਸਕਾਂ। ਘਰ ਵਾਪਸ ਆ ਕੇ ਉਸਨੇ ਫੁੱਲਾਂ ਦੀ ਕਿਆਰੀ ਬਾਰੇ ਬਹੁਤ ਸੋਚਿਆ, ਪਰ ਉਸਨੂੰ ਘਰ ਵਿੱਚ ਜਗ੍ਹਾ ਨਹੀਂ ਸੀ ਲੱਭ ਰਹੀ। ਅਮਨ ਨੂੰ ਇੱਕ ਵਿਚਾਰ ਸੁੱਝਿਆ। ਉਸਨੇ ਕੁਝ ਪੁਰਾਣੇ ਪਲਾਸਟਿਕ ਅਤੇ ਲੋਹੇ ਦੇ ਡੱਬੇ ਅਤੇ ਬਾਲਟੀਆਂ ਲਿਆਂਦੀਆਂ। ਉਹਨਾਂ ਨੂੰ ਘਰ ਦੀ ਛੱਤ 'ਤੇ ਰੱਖ ਕੇ ਉਹਨਾਂ ਵਿੱਚ ਮਿੱਟੀ ਅਤੇ ਖਾਦ ਪਾਈ। ਫਿਰ ਪਾਣੀ ਦਾ ਛਿੜਕਾਅ ਕੀਤਾ। ਫੁੱਲਾਂ ਦੀਆਂ ਕਲਮਾਂ ਅਤੇ ਪਨੀਰੀ ਲਗਾਈ। ਕੁਝ ਫੁੱਲਾਂ ਲਈ ਬੀਜ ਬੀਜੇ। ਉਸਨੇ ਆਪਣੇ ਬਗੀਚੇ ਦੀ ਪੂਰੀ ਦੇਖਭਾਲ ਕੀਤੀ। ਕੁਝ ਹੀ ਦਿਨਾਂ ਵਿੱਚ ਫੁੱਲ ਖਿੜ ਗਏ। ਇਹਨਾਂ ਫੁੱਲਾਂ ਨੂੰ ਦੇਖ ਕੇ ਅਮਨ ਬਹੁਤ ਉਤਸ਼ਾਹਿਤ ਹੋਈ। ਉਸਨੇ ਹੋਰ ਬੂਟੇ ਲਗਾ ਦਿੱਤੇ। ਉਸਨੇ ਆਪਣੀਆਂ ਸਹੇਲੀਆਂ ਨੂੰ ਕਿਹਾ, ਆਓ ਅੱਜ ਮੈਂ ਤੁਹਾਨੂੰ ਫੁੱਲਾਂ ਦਾ ਬਗੀਚਾ ਦਿਖਾਵਾਂ। ਸਭ ਬਗੀਚਾ ਦੇਖ ਕੇ ਬਹੁਤ ਹੈਰਾਨ ਅਤੇ ਖੁਸ਼ ਹੋਈਆਂ। ਨਿਤਾਸ਼ਾ ਕਹਿਣ ਲੱਗੀ, ਵਾਹ, ਇੰਨੇ ਸਾਰੇ ਫੁੱਲ! ਇਹ ਤਾਂ ਫੁੱਲਾਂ ਦਾ ਦੇਸ਼ ਲੱਗ ਰਿਹਾ ਹੈ। ਪਲਕ ਅਤੇ ਗੁਰਲੀਨ ਵੀ ਆਪਣਾ ਬਗੀਚਾ ਬਣਾਉਣ ਬਾਰੇ ਸੋਚਣ ਲੱਗੀਆਂ। ਤਾਂ ਪਹਿਲਾ ਪ੍ਰਸ਼ਨ ਦੇਖੋ, ਅਮਨ ਨੂੰ ਹਿਮਾਂਸ਼ੀ ਦਾ ਘਰ ਬਦਲਿਆ ਹੋਇਆ ਕਿਉਂ ਲੱਗਿਆ? ਕਿਉਂਕਿ ਹਿਮਾਂਸ਼ੀ ਦੇ ਘਰ ਇੱਕ ਬਗੀਚਾ ਸੀ, ਜਿਸ ਵਿੱਚ ਵੰਨ ਸੁਵੰਨੇ ਫੁੱਲ ਲੱਗੇ ਹੋਏ ਸਨ। ਅਮਨ ਨੇ ਫੁੱਲਾਂ ਦੀ ਕਿਆਰੀ ਬਣਾਉਣ ਬਾਰੇ ਕਿਉਂ ਸੋਚਿਆ? ਕਿਉਂਕਿ ਅਮਨ ਨੂੰ ਹਿਮਾਂਸ਼ੀ ਦੇ ਘਰ ਫੁੱਲਾਂ ਦਾ ਬਗੀਚਾ ਬਹੁਤ ਸੋਹਣਾ ਲੱਗਿਆ ਸੀ, ਇਸ ਕਰਕੇ ਉਹ ਫੁੱਲਾਂ ਦੀ ਕਿਆਰੀ ਬਣਾਉਣ ਬਾਰੇ ਸੋਚ ਰਹੀ ਸੀ। ਅਮਨ ਨੇ ਆਪਣਾ ਫੁੱਲਾਂ ਦਾ ਬਗੀਚਾ ਕਿਵੇਂ ਬਣਾਇਆ? ਅਮਨ ਨੇ ਕੁਝ ਪੁਰਾਣੇ ਪਲਾਸਟਿਕ ਨੈਕਸਟ ਦੇਖੋ, ਅਮਨ ਨੇ ਆਪਣਾ ਫੁੱਲਾਂ ਦਾ ਬਗੀਚਾ ਕਿਵੇਂ ਬਣਾਇਆ? ਅਮਨ ਨੇ ਕੁਝ ਪੁਰਾਣੇ ਪਲਾਸਟਿਕ ਅਤੇ ਲੋਹੇ ਦੇ ਡੱਬੇ ਲਏ, ਉਹਨਾਂ ਦੇ ਵਿੱਚ ਮਿੱਟੀ ਅਤੇ ਖਾਦ ਪਾਈ, ਪਾਣੀ ਦਾ ਛਿੜਕਾਅ ਕੀਤਾ, ਫੁੱਲਾਂ ਦੇ ਬੀਜ ਬੀਜੇ ਅਤੇ ਇੱਕ ਸੁੰਦਰ ਬਗੀਚਾ ਬਣਾਇਆ। ਨੈਕਸਟ ਹੈ ਬੇਟੇ ਬੁਝਾਰਤ, ਬੁੱਝੋ ਤਾਂ ਜਾਣੀਏ। ਇੱਕ ਫੁੱਲ ਇੱਕ ਫਲ ਹੈ ਭਾਈ, ਦੋਵੇਂ ਮਿਲ ਕੇ ਬਣੇ ਮਿਠਾਈ। ਤਾਂ ਇਹਦਾ ਮਤਲਬ ਹੈ ਬੇਟੇ ਗੁਲਾਬ ਜਾਮੁਨ। ਨੈਕਸਟ ਹੈ ਜੀ, ਪੌਦੇ ਦੇ ਵਿਕਾਸ ਲਈ ਕੀ ਕੀ ਜ਼ਰੂਰੀ ਹੈ? ਪੌਦੇ ਦੇ ਵਿਕਾਸ ਲਈ ਪਾਣੀ, ਧੁੱਪ, ਛਾਂ, ਮਿੱਟੀ, ਖਾਦ ਆਦਿ ਜ਼ਰੂਰੀ ਹੈ, ਆਦਿ ਜ਼ਰੂਰੀ ਹੈ। ਨੈਕਸਟ ਹੈ ਬੇਟੇ, ਇਸ ਦਿੱਤੀ ਗਈ ਤਸਵੀਰ ਵਿੱਚ ਰੰਗ ਭਰੋ, ਪੌਦੇ ਦੇ ਵੱਖ-ਵੱਖ ਭਾਗਾਂ ਦਾ ਨਾਮ ਲਿਖੋ। ਤਾਂ ਦੇਖੋ ਬੇਟੇ, ਇਹ ਕੀ ਹੈ? ਜੜ, ਤਣਾ, ਪੱਤੇ, ਫਲ ਤੇ ਫੁੱਲ। ਤਾਂ ਇਹ ਸੀਗੀਆਂ ਦੋ ਵਰਕਸ਼ੀਟਸ। ਤਾਂ ਬੇਟੇ, ਆਪਾਂ ਨੈਕਸਟ ਵੀਡੀਓ ਦੇ ਵਿੱਚ ਬਾਕੀ ਵਰਕਸ਼ੀਟਸ ਕਵਰ ਕਰਾਂਗੇ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਵੋ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਸ਼ੁਕਰੀਆ।